ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਆਹ ਵੀਡੀਓ ਵਿੱਚ ਫੋਲੋਵਰ ਵਧਾਉਣ ਦੇ ਬਹੁਤ ਸਾਰੇ ਤਰੀਕੇ ਦੱਸੂਗਾ। ਬਹੁਤ ਸਾਰੇ ਬਾਈ ਮੈਨੂੰ ਮੈਸੇਜ, ਕਾਲ ਜਾਂ ਫਿਰ ਕਮੈਂਟ ਵੀ ਕਰਦੇ ਨੇ, ਬਾਈ ਸਾਡੇ ਫੋਲੋਵਰ ਨਹੀਂ ਵਧ ਰਹੇ, ਕੋਈ ਫੋਲੋਵਰ ਵਧਾਉਣ ਦਾ ਤਰੀਕਾ ਦੱਸੋ। ਅੱਜ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਤਿੰਨ ਚਾਰ ਤਰੀਕੇ ਦੱਸੂਗਾ ਫੋਲੋਵਰ ਵਧਾਉਣ ਦੇ। ਹਾਂਜੀ, ਜਿਹੜੇ ਸਾਡੇ ਪੇਜ ਤੇ ਨਵੇਂ ਨੇ ਤੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਜਿਹੜਾ ਤੁਹਾਡੀ ਵੀਡੀਓ ਦੀ ਸਟਾਰਟਿੰਗ ਹੁੰਦੀ ਆ ਬਾਈ, ਵੀਡੀਓ ਬਣਾਉਣ ਵੇਲੇ ਧਿਆਨ ਰੱਖਿਆ ਕਰੋ। ਵੀਡੀਓ ਬਣਾ ਲਈ ਜਿੰਨੀ ਬਣ ਗਈ ਤੁਹਾਡੀ, ਦਸ ਮਿੰਟ ਦੀ ਬਣਦੀ ਆ, ਪੰਜ ਮਿੰਟ ਦੀ, ਉਹਦੇ ਵਿੱਚੋਂ ਕੱਟ ਕੱਟ ਕਰਕੇ ਥੋੜਾ ਜਿਹਾ ਕੋਈ ਪਾਰਟ ਵਧੀਆ ਵਧੀਆ ਲਿਆ ਕਰੋ। ਮੂਹਰ ਦੇ ਅੱਧਾ ਮਿੰਟ ਜਾਂ ਇੱਕ ਮਿੰਟ ਜਿੰਨੀ ਸਟਾਰਟਿੰਗ ਹੁੰਦੀ ਹੈ ਵੀਡੀਓ ਦੀ, ਉੱਥੇ ਆਪਣਾ ਕੰਟੈਂਟ ਪੂਰਾ ਦਿਖਾਇਆ ਕਰੋ ਵੀ ਅਸੀਂ ਵੀਡੀਓ 'ਚ ਦੱਸਣਾ ਕੀ ਆ। ਲੋਕ ਨੇ ਜਿਹੜੇ ਉਹ ਖੜਨ ਤੁਹਾਡੀ ਵੀਡੀਓ ਤੇ, ਉਹਨੂੰ ਪਤਾ ਲੱਗੇ ਵੀ ਇਹ ਬੰਦਾ ਗਾਹਾਂ ਕਾਹਦੇ ਬਾਰੇ ਗੱਲ ਕਰੂਗਾ। ਜਿਵੇਂ ਕਿ ਮੈਂ ਹੁਣ ਤੁਹਾਨੂੰ ਦੱਸਣ ਲੱਗ ਜਾਂ ਵੀ ਮੈਂ ਤੁਹਾਨੂੰ ਫੇਸਬੁੱਕ ਆਈਡੀ ਦਾ ਪਾਸ ਪਾਸਵਰਡ ਫੋਰਗੇਟ ਕਰਨ ਦਾ ਤਰੀਕਾ ਦੱਸੂਗਾ ਜੀ, ਕਿਹੜੇ ਲੋਟ ਤੁਸੀਂ ਸੌਖੇ ਤਰੀਕੇ ਨਾਲ ਆਈਡੀ ਪਾਸਵਰਡ ਆਪਣਾ ਪਤਾ ਕਰ ਸਕਦੇ ਹੋ ਜਾਂ ਫਿਰ ਦੁਬਾਰਾ ਚੇਂਜ ਕਰ ਸਕਦੇ ਹੋ। ਜੇ ਹੁਣ ਮੈਂ ਗੱਲ ਹੀ ਨਹੀਂ ਕਰੂੰਗਾ, ਜਾ ਕੇ ਸਿੱਧੀ ਆਪਣੇ ਲੈਪਟਾਪ ਤੇ ਜਾਂ ਫਿਰ ਫੋਨ ਦੇ ਉੱਪਰ ਜਾ ਕੇ ਕੰਮ ਕਰਨ ਲੱਗ ਜਾ, ਤਾਂ ਅਗਲਾ ਕੋਈ ਯਾਰ ਪਤਾ ਨਹੀਂ ਗਾਹਾਂ ਕੀ ਇਹ ਲੱਲਰ ਰਾਊਗਾ ਇਹਨੇ, ਜਦੋਂ ਸਟਾਰਟਿੰਗ ਦੇ ਵਿੱਚ ਹੀ ਕੋਈ ਆਪਾਂ ਨੂੰ ਗੱਲ ਰਾਹ ਨਹੀਂ ਪਾਈ ਹੈਗੀ। ਤਾਂ ਬਾਈ ਸਟਾਰਟਿੰਗ ਦਾ ਜਿਹੜਾ ਅੱਧਾ ਮਿੰਟ ਹੁੰਦਾ, ਇੱਕ ਮਿੰਟ, ਉਹਨੂੰ ਉਹਦੇ ਵਿੱਚ ਆਪਣਾ ਕੰਟੈਂਟ ਪੂਰਾ ਲਿਆ ਕੇ ਉਹਨੂੰ ਦੱਸਿਆ ਕਰੋ ਅਗਲੇ ਨੂੰ ਵੀ ਅਸੀਂ ਆਹ ਅੱਗੇ ਵੀਡੀਓ 'ਚ ਦੱਸਾਂਗੇ, ਤਾਂ ਤੁਹਾਡੀ ਵੀਡੀਓ ਤੇ ਜ਼ਿਆਦਾ ਲੋਕ ਖੜਨਗੇ। ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਵੀਡੀਓ ਸਟਾਰਟਿੰਗ ਹੁੰਦੀ ਆ, ਸਟਾਰਟਿੰਗ ਹੋਣ ਤੇ ਜਿਵੇਂ ਅੱਧਾ ਇੱਕ ਮਿੰਟ ਵਧੀਆ ਰੱਖਿਆ, ਤੇ ਉਸ ਤੋਂ ਬਾਅਦ ਤੁਸੀਂ ਜ਼ਰੂਰ ਬੋਲਣਾ ਬਾਈ ਵੀ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਰੋ ਤੇ ਸਾਨੂੰ ਫੋਲੋ ਜ਼ਰੂਰ ਕਰੋ ਜਿਹੜੇ ਬੰਦੇ ਨਵੇਂ ਨੇ। ਕਿਉਂ ਬਾਈ ਅਗਲਾ ਕੀ ਕਰਦਾ, ਵੀਡੀਓ ਦੇਖ ਲੈਂਦਾ, ਸਵਾਦ ਲੈ ਕੇ ਚਲਾ ਜਾਂਦਾ, ਪਰ ਉਹ ਫੋਲੋ ਕਰਨਾ ਕਈ ਵਾਰ ਲਾਈਕ ਸ਼ੇਅਰ ਕਰਨਾ ਭੁੱਲ ਜਾਂਦਾ। ਤਾਂ ਤੁਸੀਂ ਅਗਲੇ ਨੂੰ ਯਾਦ ਕਰਾਇਆ ਕਰੋ ਆਪਣੀ ਵੀਡੀਓ 'ਚ ਬਈ ਸਾਨੂੰ ਫੋਲੋ ਵੀ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ, ਤਾਂ ਵੀ ਅਗਲਾ ਆਟੋਮੈਟਿਕ ਤੁਹਾਡਾ ਉਹ ਵੀ ਆਪਣੇ ਆਪ ਫੋਲੋ ਕਰਦਾ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੇ ਫੋਲੋਵਰ ਤਾਂ ਦੂਰ ਦੀ ਗੱਲ ਆ ਵੀ ਵਿਊ ਹੀ ਨਹੀਂ ਆਉਂਦੇ, ਕਿਸੇ ਦਾ ਸੌ, ਦੋ ਸੌ, ਚਾਰ ਸੌ, ਪੰਜ ਸੌ ਵਿਊ ਆਉਂਦਾ, ਇਸ ਤੋਂ ਜ਼ਿਆਦਾ ਵਿਊ ਨਹੀਂ ਆਉਂਦਾ। ਉਹ ਕਾਰਨ ਕੀ ਹੁੰਦਾ? ਇੱਕ ਤਾਂ ਬਾਈ ਤੁਸੀਂ ਜਦੋਂ ਵੀਡੀਓ ਪਾਉਂਦੇ ਹੋ, ਵੀਡੀਓ ਦੀ ਕੁਆਲਿਟੀ ਜਿਹੜੀ ਆਪਣੇ ਫੋਨ ਦੀ ਕੈਮਰੇ ਦੀ ਕੁਆਲਿਟੀ ਵਧੀਆ ਰੱਖਿਆ ਕਰੋ, ਉਹ 'ਚ ਹਰ ਇੱਕ ਚੀਜ਼ ਸ਼ੋਅ ਵੀ ਹੋਵੇ ਤੇ ਦਿਖੇ ਵੀ ਅਗਲੇ ਨੂੰ ਤੇ ਦੇਖਣ ਦੇ ਵਿੱਚ ਵੀ ਵਧੀਆ ਲੱਗੇ, ਹਾਂ ਵੀ ਕੋਈ ਵੀਡੀਓ ਬਣੀ ਹੋਈ ਆ। ਦੂਜਾ ਨੰਬਰ ਤੁਹਾਨੂੰ ਆਪਾਂ ਦੱਸਦੇ ਆ, ਜਦੋਂ ਵੀ ਤੁਸੀਂ ਸ਼ੇਅਰਿੰਗ ਕਰਦੇ ਹੋ, ਸ਼ੇਅਰਿੰਗ ਕਰਨ ਦਾ ਤਰੀਕਾ ਦੱਸ ਰਹੇ ਵੀ ਤੁਸੀਂ ਕੀ ਕਰਦੇ ਹੋ, ਆਪਣੀ ਜਿਹੜੀ ਆਈਡੀ ਤੇ ਪੇਜ ਬਣਿਆ ਹੁੰਦਾ ਜਾਂ ਫਿਰ ਜਿਹੜੀ ਆਈਡੀ ਦੇ ਉੱਪਰ ਹੀ ਤੁਸੀਂ ਕੰਮ ਕਰ ਰਹੇ ਹੋ, ਮੰਨ ਲਾ ਪੇਜ ਕਨਵਰਟ ਕਰੀ ਹੋਈ ਆ, ਉਹਦੇ ਸ਼ੇਅਰ ਮਾਰਨ ਲੱਗ ਜਾਂਦੇ ਗਰੁੱਪਾਂ 'ਚ। ਉਹ ਤੁਹਾਡੀ ਸਭ ਤੋਂ ਘਟੀਆ ਉਹੀ ਉਹੀ ਗਲਤੀ ਆ ਵੀ ਉਹਦੇ ਕਰਕੇ ਤੁਹਾਡੇ ਨਾ ਕਦੇ ਵਿਊ ਆਉਣ ਨਾ ਫੋਲੋਅਰ ਵਧਣ, ਕਿਉਂਕਿ ਫੇਸਬੁੱਕ ਆਟੋਮੈਟਿਕ ਉਹ ਆਈਡੀ ਨੂੰ ਜਾਂ ਫਿਰ ਪੇਜ ਨੂੰ ਜ਼ੀਰੋ ਤੇ ਡੇਗ ਦਿੰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਆਪਣੀ ਤੁਹਾਡੇ ਫੋਨ ਦੇ ਨੈਟਵਰਕ ਤੋਂ ਪਤਾ ਲਾ ਲੈਂਦੇ ਨੇ ਵੀ ਇਹ ਤੁਹਾਡੇ ਫੋਨ ਰਾਹੀਂ ਸ਼ੇਅਰ ਕੀਤੀ ਜਾ ਰਹੀ ਹੈ ਤੇ ਤੁਹਾਡੇ ਹੀ ਇਹ ਪੇਜ ਆ। ਤੇ ਉਹਦੇ ਕਰਕੇ ਵੀ ਜਿਹੜੀ ਤੁਹਾਡੀ ਆਈਡੀ ਹੁੰਦੀ ਜਾਂ ਪੇਜ ਹੁੰਦਾ ਉਹ ਬਿਲਕੁਲ ਡੈਡ ਹੀ ਕਰ ਦਿੱਤਾ ਜਾਂਦਾ, ਛੱਡ ਦਿੰਦਾ ਜਾਂਦਾ, ਤੇ ਉਸ ਤੋਂ ਬਾਅਦ ਤੁਹਾਡੇ ਉਹੀ ਦੋ ਚਾਰ ਸੌ ਵਿਊ ਆਉਂਦੇ ਨੇ। ਤੇ ਜੇ ਮੈਂ ਤੁਹਾਨੂੰ ਸ਼ੇਅਰ ਕਰਨ ਦਾ ਤਰੀਕਾ ਦੱਸਦਾ ਵੀ ਕਿਹੜਾ ਸਹੀ ਤਰੀਕਾ ਨਾਲ ਸ਼ੇਅਰ ਕਰਨ, ਜੇਕਰ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ, ਪਹਿਲਾਂ ਤਾਂ ਜਦੋਂ ਤੁਸੀਂ ਵੀਡੀਓ ਪਬਲਿਸ਼ ਕਰਤੀ ਤਾਂ ਉਸ ਤੋਂ ਬਾਅਦ ਅੱਧਾ ਘੰਟਾ ਤੁਸੀਂ ਵੇਟ ਕਰਨੀ ਹੈ, ਦੇਖਣਾ ਨੇ ਵੀ ਵਿਊ ਕਿੰਨੇ ਆਉਂਦੇ ਨੇ ਕਿੰਨੇ ਨਹੀਂ ਆਉਂਦੇ। ਜੇਕਰ ਵੀਡੀਓ ਤੇ ਵਿਊ ਘੱਟ ਆਉਂਦੇ ਤਾਂ ਤੁਸੀਂ ਨੇ ਕੀ ਕਰਨਾ ਬਾਈ, ਆਪਣੇ ਘਰ ਦੇ ਵਿੱਚੋਂ ਕਿਸੇ ਫੈਮਿਲੀ ਮੈਂਬਰ ਦੇ ਫੋਨ ਲੈ ਕੇ ਨਾ, ਜਿਵੇਂ ਇੱਕ ਦੋ ਫੋਨ ਹਰੇਕ ਦੇ ਘਰ ਦੇ ਵਿੱਚ ਹੁੰਦੀ ਹੁੰਦੇ ਨੇ, ਉਹਨਾਂ ਦੇ ਉੱਪਰੋਂ ਚਾਰ ਪੰਜ ਗਰੁੱਪ, ਚਾਰ ਚਾਰ ਪੰਜ ਪੰਜ ਗਰੁੱਪ ਵਧੀਆ ਤੁਸੀਂ ਫਾਈਂਡ ਕਰਨੇ ਨੇ, ਵਧੀਆ ਚਾਰ ਪੰਜ ਪੰਜ ਗਰੁੱਪ ਤੁਸੀਂ ਫੋਲੋ ਔਨ ਕਰਕੇ ਰੱਖਣੇ ਨੇ। ਉਸ ਤੋਂ ਬਾਅਦ ਕੀ ਕਰਨਾ, ਉਹ ਗਰੁੱਪਾਂ ਦੇ ਵਿੱਚ ਆਪਣੀ ਜਿਹੜੀ ਵੀਡੀਓ ਉਹਨੂੰ ਤੁਸੀਂ ਸ਼ੇਅਰ ਕਰਨਾ। ਜੇ ਘਰ ਦੇ ਵਿੱਚ ਤੁਹਾਡੇ ਤਿੰਨ ਫੋਨ ਨੇ, ਘੱਟੋ ਘੱਟ ਪੰਦਰਾਂ ਗਰੁੱਪ ਹੋ ਗਏ, ਪੰਦਰਾਂ ਗਰੁੱਪਾਂ ਦੇ ਵਿੱਚ ਤੁਸੀਂ ਇੱਕ ਫੋਨ ਤੋਂ ਪੰਜ ਪੰਜ ਗਰੁੱਪਾਂ 'ਚ ਸ਼ੇਅਰ ਕਰਨਾ, ਉਹ ਵੀ ਅੱਧੇ ਘੰਟੇ ਬਾਅਦ। ਪਹਿਲਾਂ ਅੱਧਾ ਘੰਟਾ ਦੇਖਣਾ, ਆਪਣੀ ਕੰਡੀਸ਼ਨ ਦੇਖਣੀ ਵੀਡੀਓ ਦੀ ਕੀ ਆ, ਵੀ ਚੱਲਣ ਦੀ ਸੰਭਾਵਨਾ ਹੈਗੀ ਜਾਂ ਨਹੀਂ ਹੈਗੀ। ਇਹ ਨਾ ਹੋਵੇ ਵੀ ਤੁਹਾਡੀ ਵੀਡੀਓ ਚੱਲਦੀ ਹੋਵੇ ਤੇ ਤੁਸੀਂ ਇੱਕ ਵਾਰ ਹੋਰ ਬੂਸਟ ਮਾਰ ਕੇ ਉਹਨੂੰ ਡ- ਬਿਲਕੁਲ ਡੈੱਡ ਪਾ ਦੋ। ਪੰਦਰਾਂ ਲਗਾਤਾਰ ਨਹੀਂ ਕਰਨੀ, ਅੱਧੇ ਅੱਧੇ ਘੰਟੇ ਬਾਅਦ ਪੰਜ ਪੰਜ ਗਰੁੱਪਾਂ 'ਚ ਤੁਸੀਂ ਤਿੰਨ ਫੋਨਾਂ ਦੇ ਉੱਪਰੋਂ ਸ਼ੇਅਰ ਕਰਨੀ ਹੈ ਤੇ ਪੰਦਰਾਂ ਗਰੁੱਪ ਹੋ ਗਏ। ਇਹਦੇ ਨਾਲ ਵੀ ਤੁਹਾਨੂੰ ਨਾਲ ਦੀ ਨਾਲ ਵਧੀਆ ਰਿਜ਼ਲਟ ਮਿਲੂਗਾ ਤੇ ਤੁਹਾਨੂੰ ਪਤਾ ਲੱਗ ਜੂ ਵੀ ਹਾਂ, ਸਾਡੇ ਵਿਊ ਕਿੰਨੇ ਆਉਂਦੇ ਨੇ ਤੇ ਫੋਲੋਵਰ ਵੀ ਆਟੋਮੈਟਿਕ ਤੁਹਾਡੇ ਵਧਣਗੇ ਬਾਈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਅੱਗੇ ਆਪਾਂ ਹੋਰ ਵੀ ਬਹੁਤ ਸਾਰੇ ਵੀਡੀਓ ਲਿਆਉਂਦੇ ਰਹਾਂਗੇ।